ਜੇ ਬੱਚੇ ਬਿਮਾਰ ਹੁੰਦੇ ਆ ਤਾਂ ਕੋਈ ਸ਼ੱਕ ਨਹੀਂ ਇਹਦੇ ਵਿੱਚ ਇਹ ਛੱਪੜ ਦਾ ਪੂਰਾ ਰੋਲ ਰਹੇਗਾ। ਇਹ ਸੀਵਰੇਜ, ਪਿੰਡ ਦੇ ਸੀਵਰੇਜ ਦਾ ਪਾਣੀ ਹੈ ਸਾਰਾ ਜਿਹੜਾ ਛੱਪੜ ਵਿੱਚ ਪੈਂਦਾ ਹੈਗਾ। ਪਾਣੀ ਦੇ ਨਾਲ ਸਾਡੇ ਸਕੂਲ ਦੀ ਬਿਲਡਿੰਗ ਨੂੰ ਵੀ ਖਤਰਾ ਹੈਗਾ। ਜ਼ਹਿਰੀਲੇ ਜਾਨਵਰ ਤੱਕ ਦਾ ਵੀ ਖਤਰਾ ਹੈ ਵੀ ਉਹ ਸਕੂਲ ਵਿੱਚ ਆ ਸਕਦੇ ਨੇ।
ਜੀ ਹਾਂ, ਇਹ ਤਸਵੀਰਾਂ ਨੇ ਜ਼ਿਲ੍ਹਾ Hoshiarpur ਦੇ ਹਲਕਾ ਚੱਬੇਵਾਲ ਦੇ ਪਿੰਡ ਜਿਆਣ ਦੇ ਸਰਕਾਰੀ ਸਮਾਰਟ ਮਿਡਲ ਸਕੂਲ ਦੀਆਂ, ਜੋ ਸੂਬੇ ਦੀ ਮੌਜੂਦਾ ਆਪ ਸਰਕਾਰ ਦੇ ਦਿੱਲੀ ਮਾਡਲ ਵਾਲੇ ਦਾਅਵੇ ਦੀ ਪੋਲ ਖੋਲ ਰਹੀਆਂ ਨੇ। ਇਸ ਸਕੂਲ ਦੇ ਹਾਲਾਤ ਇੰਨੇ ਮਾੜੇ ਨੇ ਕਿ ਸਮਝ ਹੀ ਨਹੀਂ ਆਉਂਦਾ ਕਿ ਇਹ ਸਕੂਲ ਛੱਪੜ ਵਿੱਚ ਹੈ ਜਾਂ ਛੱਪੜ ਸਕੂਲ ਵਿੱਚ। ਸਕੂਲ ਅੰਦਰ ਜਾਣ ਲਈ ਵੀ ਗੰਦੇ ਪਾਣੀ ਚੋਂ ਹੀ ਲੰਘ ਕੇ ਜਾਣਾ ਪੈਂਦਾ ਹੈ। ਹਾਲਾਤ ਇਹ ਨੇ ਕਿ ਸਕੂਲ ਦੀ ਕੰਧ ਦੇ ਐਨ ਨਾਲ ਪਿੰਡ ਦੇ ਛੱਪੜ ਦਾ ਪਾਣੀ ਇਕੱਠਾ ਹੁੰਦਾ ਹੈ, ਜਿਸ ਦੀ ਨਿਕਾਸੀ ਦਾ ਕੋਈ ਪ੍ਰਬੰਧ ਨਹੀਂ, ਜਿਸ ਕਰਕੇ ਨਾ ਸਿਰਫ ਸਕੂਲ ਦੀ ਇਮਾਰਤ ਦੇ ਡਿੱਗਣ ਦਾ ਖਤਰਾ ਬਣ ਗਿਆ ਹੈ, ਸਗੋਂ ਇਸ ਗੰਦੇ ਪਾਣੀ ਕਾਰਨ ਸਕੂਲ 'ਚ ਪੜ੍ਹਦੇ ਬੱਚੇ ਭਿਆਨਕ ਬਿਮਾਰੀਆਂ ਦਾ ਸ਼ਿਕਾਰ ਹੋ ਸਕਦੇ ਨੇ। ਗੱਲ ਇੱਥੇ ਹੀ ਨਹੀਂ ਮੁੱਕਦੀ। ਇਸ ਗੰਦੇ ਪਾਣੀ ਕਰਕੇ ਕਈ ਵਾਰ ਸਕੂਲ ਵਿੱਚ ਜ਼ਹਿਰੀਲੇ ਕੀੜੇ ਅਤੇ ਜਾਨਵਰ ਵੇਖੇ ਗਏ ਨੇ, ਜੋ ਕਿਸੇ ਵੇਲੇ ਵੀ ਬੱਚਿਆਂ ਨੂੰ ਆਪਣਾ ਸ਼ਿਕਾਰ ਬਣਾ ਸਕਦੇ ਨੇ। ਇਹਨਾਂ ਹਾਲਾਤ ਦੇ ਮੱਦੇਨਜ਼ਰ ਇਸ ਸਕੂਲ ਵਿੱਚ ਬੱਚਿਆਂ ਦੀ ਗਿਣਤੀ ਲਗਾਤਾਰ ਘਟ ਰਹੀ ਹੈ ਤੇ ਹੁਣ ਸਿਰਫ 45 ਬੱਚੇ ਹੀ ਇਸ ਸਕੂਲ ਵਿੱਚ ਪੜ੍ਹਦੇ ਨੇ ਤੇ ਉਹਨਾਂ ਨੂੰ ਪੜ੍ਹਾਉਣ ਲਈ ਮਹਿਜ਼ ਇੱਕ ਹੀ ਅਧਿਆਪਕ ਹੈ, ਜਿਨ੍ਹਾਂ ਦੱਸਿਆ ਕਿ ਜਦੋਂ ਦਾ ਉਹ ਇਸ ਸਕੂਲ ਵਿੱਚ ਆਏ ਨੇ, ਕਈ ਵਾਰ ਇਹਨਾਂ ਹਾਲਾਤ ਬਾਰੇ ਸੰਬੰਧਿਤ ਅਧਿਕਾਰੀਆਂ ਨੂੰ ਜਾਣੂ ਕਰਵਾ ਚੁੱਕੇ ਨੇ, ਪਰ ਕੋਈ ਸੁਣਵਾਈ ਨਹੀਂ।
ਜੁਲਾਈ ਦੇ ਵਿੱਚ ਹੀ ਪਹਿਲਾਂ ਇੱਕ ਚਿੱਠੀ ਲਿਖੀ ਸੀਗੀ ਡਾਇਰੈਕਟਰ ਪੰਚਾਇਤੀ ਵਿਭਾਗ ਨੂੰ ਤੇ ਉਸ ਦਾ ਕੋਈ ਹੱਲ ਨਹੀਂ ਸੀ ਹੋਇਆ। ਮੈਂ ਫਿਰ ਦੁਬਾਰਾ ਅਗਸਤ ਦੇ ਵਿੱਚ ਫਿਰ ਇੱਕ ਚਿੱਠੀ ਲਿਖੀ ਤੇ ਉਸ ਤੋਂ ਬਾਅਦ ਜੋ ਮੈਨੂੰ ਪਤਾ ਲੱਗਾ ਸੀਗਾ ਵੀ ਰਿਪੋਰਟ ਇਹ ਬਣਾ ਕੇ ਭੇਜੀ ਗਈ ਵੀ ਸਕੂਲ ਉੱਚਾ ਹੈਗਾ ਤੇ ਪਾਣੀ ਨਹੀਂ ਆਉਂਦਾ। ਇਹ ਸੀਵਰੇਜ, ਪਿੰਡ ਦੇ ਸੀਵਰੇਜ ਦਾ ਪਾਣੀ ਹੈ ਸਾਰਾ ਜਿਹੜਾ ਛੱਪੜ ਵਿੱਚ ਪੈਂਦਾ ਹੈਗਾ ਤੇ ਜਦੋਂ ਕਿਤੇ ਜ਼ਿਆਦਾ ਛੱਪੜ ਭਰ ਜਾਂਦਾ ਤੇ ਪਾਣੀ ਜਿਹੜਾ ਸਕੂਲ ਵੱਲ ਨੂੰ ਤੁਰ ਪੈਂਦਾ ਹੈਗਾ। ਦੇਖੋ, ਇਹਦੇ ਬਾਰੇ ਮੈਂ ਹੈਲਥ ਡਿਪਾਰਟਮੈਂਟ ਨੂੰ ਵੀ ਚਿੱਠੀ ਲਿਖੀ ਸੀਗੀ ਪਿਛਲੇ ਸਾਲ ਅਗਸਤ ਵਿੱਚ ਤੇ ਹੈਲਥ ਡਿਪਾਰਟਮੈਂਟ ਵਾਲੇ ਆਏ ਵੀ ਸੀਗੇ। ਉਹ ਤਾਂ ਆਪਣਾ ਜੋ ਕਰ ਸਕਦੇ ਸੀ ਮੱਛੀਆਂ ਮੁੱਛੀਆਂ ਛੱਪੜ 'ਚ ਪਾ ਪਾ ਕੇ ਚਲੇ ਗਏ ਸੀਗੇ। ਪਾਣੀ ਦੇ ਨਾਲ ਸਾਡੀ ਸਕੂਲ ਦੀ ਬਿਲਡਿੰਗ ਨੂੰ ਵੀ ਖਤਰਾ ਹੈਗਾ। ਦੇਖੋ, ਜੇ ਬੱਚੇ ਬਿਮਾਰ ਹੁੰਦੇ ਆ ਤੇ ਕੋਈ ਸ਼ੱਕ ਨਹੀਂ ਇਹਦੇ ਵਿੱਚ ਇਹ ਛੱਪੜ ਦਾ ਪੂਰਾ ਰੋਲ ਰਹੇਗਾ, ਕਿਉਂਕਿ ਮੱਛਰ ਤਾਂ ਪੈਦਾ ਹੁੰਦੇ ਹੁੰਦੇ ਆ। ਉਸ ਤੋਂ ਵੱਡੀ ਗੱਲ ਇਹ ਹੈ ਕਿ ਜਿਹੜੇ ਜ਼ਹਿਰੀਲੇ ਜਾਨਵਰ ਤੱਕ ਦਾ ਵੀ ਖਤਰਾ ਹੈ ਵੀ ਉਹ ਸਕੂਲ ਵਿੱਚ ਆ ਸਕਦੇ ਨੇ। ਖਤਰਾ ਦੇਖੋ ਸਟਾਫ ਲਈ ਵੀ ਹੈ ਔਰ ਬੱਚਿਆਂ ਲਈ ਵੀ ਹੈ, ਦੋਨਾਂ ਲਈ ਹੈ। ਇੱਥੇ ਕੁੱਲ 45 ਬੱਚੇ ਨੇ।
ਤੇ ਟੀਚਰ ਕਿੰਨੇ ਨੇ ਟੋਟਲ?
ਟੀਚਰ ਮੈਂ ਇਕੱਲਾ ਹੀ ਹਾਂ ਜੀ, ਮੈਂ ਹੀ ਹਾਂ ਸਭ ਕੁਝ, ਸਕੂਲ ਇੰਚਾਰਜ ਵੀ ਮੈਂ ਹੀ ਹਾਂ। ਤੇ ਬਾਰ-ਬਾਰ ਸਰਕਾਰ ਨੂੰ ਵੀ ਇਹ ਕਹਿ ਰਿਹਾ ਕਿ ਵੀ ਸਾਨੂੰ ਇੱਕ ਤਾਂ ਅਧਿਆਪਕ ਹੋਰ ਦਿਓ।
ਉਧਰ ਇਸ ਸਕੂਲ ਦੀ ਬਦਹਾਲੀ ਸੰਬੰਧੀ ਜਦੋਂ aam aadmi party ਦੇ ਹਲਕਾ ਇੰਚਾਰਜ ਨਾਲ ਗੱਲ ਕੀਤੀ ਗਈ ਤਾਂ ਪਹਿਲਾਂ ਤਾਂ ਉਹਨਾਂ ਇਸ ਸਕੂਲ ਦੇ ਹਾਲਾਤ ਦਾ ਠੀਕਰਾ ਪਿਛਲੀਆਂ ਸਰਕਾਰਾਂ ਸਿਰ ਭੰਨ ਦਿੱਤਾ, ਪਰ ਬਾਅਦ ਵਿੱਚ ਕਿਹਾ ਕਿ ਛੇਤੀ ਹੀ ਇਸ ਸਕੂਲ ਦੀ ਸੁਧ ਲਈ ਜਾਵੇਗੀ।
ਸਰਪੰਚ ਸਾਹਿਬ ਨੇ ਵੀ
ਇਹ ਸਾਡੇ ਧਿਆਨ 'ਚ ਮਾਮਲਾ ਲਿਆਂਦਾ ਸੀ। ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਸਰਕਾਰ ਦੇ ਕੋਲੋਂ ਆਪਾਂ ਵਿਸ਼ੇਸ਼ ਗ੍ਰਾਂਟ ਇਹਨਾਂ ਕੋਲ ਪਵਾ ਕੇ ਤੇ ਸ਼ਾਇਦ ਅੱਜ ਇਹ ਮਾਮਲਾ ਸੁਲਝ ਜਾਊਗਾ। ਇੰਨੇ ਪ੍ਰਸ਼ਾਸਨ ਦੇ ਅਧਿਕਾਰੀ ਸਾਹਿਬ ਅੱਜ ਉਹ ਸਕੂਲ ਨੂੰ ਔਰ ਛੱਪੜ ਦਾ ਪਾਣੀ ਦਾ ਜੋ ਨਿਕਾਸ ਆ ਉਹਦੇ ਲਈ ਲੱਗੇ ਹੋਏ ਆ। ਟੋਬਾ ਤਾਂ ਉੱਥੇ ਰਹਿਣਾ, ਲੇਕਿਨ ਉਹਦੇ ਵਿੱਚੋਂ ਪਾਈਪਲਾਈਨ ਪਾ ਕੇ ਉਹਦਾ ਯੋਗ ਜਿੱਥੇ ਵੀ ਜਗ੍ਹਾ ਉਹਦੀ ਬਣੀ ਆ, ਚਾਹੇ ਚੋਚ ਪਾਉਣਗੇ, ਚਾਹੇ ਉਹਦੀ ਜਿੰਨੀਆਂ ਵੀ ਪੁਲੀਆਂ ਵਾ ਉਹਦੇ ਸਾਹਮਣੇ ਜਾਂਦੀਆਂ ਜਾਂ ਉਹਨਾਂ ਚੋਂ ਨਿਕਾਸ ਕਰਾਉਣਗੇ, ਅੱਜ ਉਹ ਖਤਮ ਹੋ ਜਾਊਗਾ। ਪਹਿਲਾਂ ਤਾਂ ਆਪਾਂ ਜਿੰਨੇ ਵੀ ਟੀਚਰਲੈਸ ਸਕੂਲ ਸੀ ਉਹਨਾਂ 'ਚ ਅਧਿਆਪਕ ਭੇਜਿਆ ਕਿ ਬੱਚਿਆਂ ਦਾ ਭਵਿੱਖ ਜੋ ਇਹ ਦਾਅ ਤੇ ਲੱਗਾ ਹੋਇਆ ਸੀ, ਪਿਛਲੀਆਂ ਸਰਕਾਰਾਂ ਨੇ ਲਾਇਆ ਹੋਇਆ ਸੀ, ਚਾਹੇ ਉਹ ਸਕੂਲ ਮਰਜ ਕਰ ਦਿੱਤੇ ਗਏ ਸੀ। ਸੋ ਆਪਾਂ ਸਾਰੇ ਸਕੂਲ ਖੋਲ੍ਹ ਰਹੇ ਹਾਂ ਔਰ ਟੀਚਰ ਵੀ ਬਕਾਇਦਾ ਉੱਥੇ ਪਹੁੰਚਣਗੇ।
ਪੰਜਾਬ ਦੀ ਆਵਾਮ ਨੂੰ ਬਿਹਤਰ ਸਿੱਖਿਆ ਅਤੇ ਸਿਹਤ ਸਹੂਲਤਾਂ ਦੇਣ ਦੇ ਦਾਅਵੇ ਕਰਕੇ ਸੱਤਾ 'ਚ ਆਈ aam aadmi party ਦੀ ਸਰਕਾਰ ਨੂੰ ਸੂਬੇ ਦੀ ਸੱਤਾ ਤੇ ਕਾਬਜ਼ ਹੋਇਆਂ 2 ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਹੈ, ਪਰ ਦੂਰ ਦਰਾਡੇ ਦੇ ਪਿੰਡਾਂ ਦੇ ਸਕੂਲਾਂ ਦੇ ਇਹ ਹਾਲਾਤ ਮਾਨ ਸਰਕਾਰ ਵੱਲੋਂ ਸਿੱਖਿਆ ਨੂੰ ਲੈ ਕੇ ਕੀਤੇ ਗਏ ਦਾਅਵਿਆਂ ਦੀ ਪੋਲ ਖੋਲ ਰਹੇ ਨੇ। ਤੇ ਹੁਣ ਵੇਖਣਾ ਹੋਵੇਗਾ ਕਿ ਇਸ ਖਬਰ ਦੇ ਨਸ਼ਰ ਹੋਣ ਤੋਂ ਬਾਅਦ ਕੀ ਸਕੂਲ ਦੇ ਹਾਲਾਤ ਸੁਧਰਦੇ ਨੇ ਜਾਂ ਫਿਰ ਨਹੀਂ। Yogesh Arora, PTC news, Hoshiarpur.